ਲਓ ਵੀ, ਇੱਧਰ ਹੈਗੀਆਂ ਘੋੜੀਆਂ।
ਤੁਸੀਂ ਗੱਡੀ ਕੋਲ।
ਮੈਨੂੰ ਕਿਆ ਪਤਾ। ਆ ਦੇਖੋ ਊਂਟ, ਕੈਮਲ।
ਕੀ ਹੈ ਇਹ?
ਸ਼ੁਤਰਮੁਰਗ ਹੈ। ਤੈਨੂੰ ਕਿਆ ਲੱਗਦਾ?
ਹੈਲੋ, ਹੁਣ ਚੱਲੋ। ਵਿਹਲੀ ਦੁਨੀਆ।
ਦੇਖੋ ਮਿੱਤਰੋ, ਇੱਥੇ ਜਦੋਂ ਬੱਚਿਆਂ ਦੀਆਂ ਪਿਕਨਿਕ ਉਹ ਆਉਂਦੀਆਂ ਨਾ, ਸਕੂਲ ਟ੍ਰਿਪ, ਤਾਂ ਇੱਥੇ ਬਹਿ ਕੇ ਹਨਾ ਬੱਚਿਆਂ ਨਾਲ। ਆ ਦੇਖੋ ਸੰਦੂਕ ਪਿਆ। ਹਾਂ, ਆਹ ਕੁੜੀ ਮੇਰੇ ਨਾਲ ਘੁੰਮ ਰਹੀ ਹੈ। ਤੇ ਵੀ ਇੱਥੇ ਬੈਠ ਕੇ ਨਾ ਬੱਚੇ ਪਿਕਨਿਕ ਮਨਾਉਂਦੇ ਆ। ਮੈਡਮਾਂ ਜਿਵੇਂ ਇੱਥੇ ਆ ਜਾਂਦੀਆਂ। ਇਹ ਸੰਦੂਕ ਪਿਆ। ਤੇ ਲੋ ਹੁਣ ਤੁਹਾਨੂੰ ਦਿਖਾਉਂਦੇ ਹਾਂ। ਕਿੰਨਾ ਪੁਰਾਣਾ ਟੀਵੀ ਪਿਆ ਓਨਾਈਡਾ ਦਾ।
ਚੱਲੋ।
ਦਿਖੇ ਨਹੀਂ ਰਿਹਾ ਮੈਂ ਤਾਂ। ਜਿਵੇਂ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਆ ਜਾ। ਲਓ ਜੀ।
ਮੈਂ ਚੱਲਾਂ।
ਇਹ ਟਾਂਗਾ ਖੜ੍ਹਾ ਦੇਖੋ। ਇਹ ਹੁੰਦੀਆਂ ਸੀ ਪਹਿਲਾਂ। ਹਾਂ।
ਮੇਰੀ ਫੋਟੋ ਉੱਧਰ ਖਿੱਚ ਦੋ ਜਿੱਥੇ ਪ੍ਰੀ ਵੈਡਿੰਗ ਹੋ।
ਆ ਮੇਰੀ ਕੁੜੀ ਆ ਗਈ, ਮੇਰੀ ਮਾਇਰਾ ਆ ਗਈ।
ਇਹਨੂੰ ਬਿਠਾ ਦੋ ਪੂਰੇ।
ਮਾਇਰਾ ਗੱਡੀ ਮੈਂ ਬਹਿ ਜਾਓ। ਵਾਹ, ਅਰੇ ਗੱਡੀ
ਉੱਥੇ ਆ ਜਾ ਟਿੰਗ ਤੇ।
ਬਹਿ ਜਾਓ। ਕਿੰਨੀ ਸੋਹਣੀ ਗੱਡੀ ਬਣਾਈ। ਹਾਂ, ਗੱਡੀ ਚਲਾ ਲਓ, ਸਵਾਰੀਆਂ ਨੂੰ ਬਿਠਾ ਲਓ, ਸਵਾਰੀਆਂ ਨੂੰ। ਹਾਂ, ਇੱਕ ਜਣੀ ਗੱਡੀ ਚਲਾਓ। ਚਲੋ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਸ ਚੱਲੀ ਗੱਡੀ। ਭਾਦਸੋਂ ਸਰਹੰਦ, ਆ ਜਾਓ, ਆ ਜਾਓ, ਆ ਜਾਓ। ਖੰਨਾ, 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 ਅਮਲੋਹ, ਅਮਲੋਹ, ਰੋਪੜ ਪਟਿਆਲਾ, ਰੋਪੜ ਪਟਿਆਲਾ।
ਤੇਲ ਮੁੱਕ ਗਿਆ, ਤੇਲ ਮੁੱਕ ਗਿਆ,
ਇੰਨੀ ਛੇਤੀ?
ਤੇਲ ਮੁੱਕ ਗਿਆ।
ਲੈ।
ਲੈ ਲੈ, ਕੱਖ ਲਾ ਲੈ।
ਖਾਲੀ ਖਾਲੀ ਕਰ ਲਓ।
ਚੱਲ ਫੋਟੋ ਖਿੱਚਾਂ।
ਵੀਡੀਓ ਬਣਾਈ channi, ਓ channi.
ਮੇਰੀ ਬਣਾਈ, ਮੇਰੀ ਮੇਰੀ।
ਨਾ ਨਾ ਨਾ, ਪਰੇ ਹੋ ਜਾ, ਪਰੇ।
ਬੱਗੇ ਮੈਨੂੰ ਤਾਂ
ਕਿਆ ਸੋਚ ਰਿਹਾ, ਕਿਆ ਸੋਚ ਰਿਹਾ ਤੂੰ? ਫੀਲਿੰਗ ਕਿਹੜੀ ਲੈ ਰਿਹਾ?
ਹੈ ਨਾ ਨਾ, ਖੜੇ ਖੜੇ, ਇੱਕ ਮਿੰਟ ਖੜ ਜਾ, ਅੰਦਰ ਜਾ, ਅੰਦਰ ਜਾ, ਫੋਟੋ ਖਿੱਚਣੀ ਹੈ, ਕੋਈ ਚੱਕਰ ਨਹੀਂ, ਅੰਦਰ ਆ ਕੇ।
ਹਾਂ, ਦੇਖੋ ਇੱਧਰ ਘੋੜੇ।
ਵੀਰੇ ਨੂੰ ਪੁੱਛ ਕੇ ਆਇਆ ਜੀ।
ਹਾਂ, ਆ ਜਾ, ਆ ਜਾ, ਰਹਿਣ ਦੇ, ਉਹ ਰਹਿਣ ਦੇ, ਆ ਜਾ। ਮੁਰਗੇ।
ਕਿੱਧਰਲਾ ਗੇਟ ਆ ਵੀਰੇ? ਅੰਦਰ ਆਉਣ ਦਾ ਕਿਹੜਾ ਗੇਟ ਆ?
ਵੀਰੇ, ਕਾਲੇ ਘੋੜੇ ਦੀ ਖੁਰੀ ਦੇ ਦਿਓ ਯਾਰ, ਸਾਡੇ ਨਿਆਣੇ ਡਰਤੇ हैं ਰਾਤ ਕੋ।
ਥੱਲੇ ਕਿਉਂ ਆਏ?
ਹੈ ਨਹੀਂ।
channi, ਫੋਟੋ ਖਿੱਚੀ।
ਹੋਣੀ ਨਹੀਂ ਹੈ।
channi.
ਹਾਂਜੀ, ਵੀਡੀਓ ਬਣਾ ਰਹੀ। ਹਾਂ, ਆ ਜਾ, ਆਪਾਂ ਦੇ ਲਈ।
ਲੈ ਲਈ ਆਪਾਂ ਨੇ।
ਬਾਰੀ ਤਾਂ ਹੈ ਨਹੀਂ। ਚਲੋ,
ਉਹ ਜੱਟ ਦੇ ਲੱਕੇ ਪੰਜ ਪੁਰਾਣੇ।
ਇੱਕ ਫੋਟੋ ਖਿੱਚੀ ਸਾਡੀ।
ਇੱਕ ਨੇ
ਹਾਂ,
ਅੱਗੇ ਉਹ ਹੋਰ।
ਅੱਗੇ।
ਹਾਂ, ਚਲੋ ਹੁਣ ਚਲੋ। ਬੇਲੀ ਦੁਨੀਆ ਪੱਟੀ ਮਿਸ ਕਰਤੀ।
ਓਏ ਫੋਟੋ ਖਿੱਚ ਭਰਾਵਾ, ਤੂੰ ਤਾਂ ਵਲੌਗ ਬਣਾਉਣ ਲੱਗ ਗਿਆ।
ਸਿਰੇ ਗੱਲਬਾਤ
ਚਲੋ।
ਕਿਵੇਂ ਲੱਗਿਆ ਘੁੰਮ ਕੇ?
ਐਂਡ ਗੱਲਬਾਤ ਸਿਰਾ।
ਵਧੀਆ ਲੱਗਿਆ?
ਮੇਰੇ ਵੀਰੋ, ਪੂਰਾ ਸੈੱਟ ਕਰਿਆ ਹੋਇਆ ਕੰਮ, ਮੈਂ ਕਹਿੰਦਾ ਨਜ਼ਾਰਾ ਆ ਰਿਹਾ।
ਮਾਰਿਓ ਗੇੜਾ ਟਾਈਮ ਕੱਢ ਕੇ।
ਹੁਣ ਆਪਾਂ ਚੱਲੇ ਆ।
ਗੇੜਾ ਜ਼ਰੂਰ ਮਾਰਿਓ, ਪਰ ਮੇਰਾ ਵੀਰ ਆਉਣ ਤੋਂ ਪਹਿਲਾਂ 4-5 ਹਜ਼ਾਰ ਰੁਪਏ ਜੇਬ ਚ ਪਾ ਕੇ ਆਇਓ।
ਕਿਉਂ?
ਵੀਰੇ ਟਿਕਟ ਲੱਗਦੀ ਹੈ ਉਰੇ, ਸਾਡੀ ਲੱਗੀ ਹੈ,
ਮੂੰਹ ਤਾਂ ਤੇਰਾ 10 ਰੁਪਏ ਵਾਲਾ।
ਤਾਂ ਹੀ ਤਾਂ ਰੁਪਈਏ ਲੈ ਕੇ ਗਏ ਅਗਲੇ।
ਇਹਦਾ ਮੂੰਹ ਦੇਖ ਕੇ ਐ ਨਹੀਂ ਜੀ ਕਰਦੇ ਵੀ ਇਹਦੇ ਥਪੇੜੇ ਮਾਰੀਏ।
ਵੀਰੇ ਮੈਂ ਤਾਂ ਫ੍ਰੀ ਆਇਆ ਵੀਰੇ, ਮੇਰੇ ਭਾਈ ਨੇ ਟਿਕਟ ਭਰੀ ਹੈ, ਠੀਕ ਹੈ, ਗੱਲ ਕੁਝ ਹੋਰ ਹੈ। ਸਾਡੇ ਬੰਦੇ ਨੂੰ ਕੌਣ ਪੁੱਛ।
ਆ ਜਾ, ਬਾਏ ਕਰ ਰਹੀ ਦੇਖੀ ਬਾਊਆਂ ਨੂੰ। ਬਾਏ ਕਰਦੇ ਆ ਮੈਂ ਨਾ ਬਾਊ ਨੂੰ। ਬਾਊ ਬਾਏ। ਚੱਲ ਆ ਜਾ ਛੇਤੀ, ਹੋਰ ਆ ਗਏ। ਆਏ ਮੇਰਾ ਪੁੱਤ। ਚਲੋ ਚਲੋ ਚਲੋ, ਬਸ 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 ਬਸ। ਮਾਊ ਦਾ ਕੁਝ ਨਹੀਂ ਪਤਾ ਕਦੋਂ ਆ ਜੇ। ਹਾਂ ਚਲੋ ਆ ਜਾਓ। ਡੱਡਾ ਘੋੜੀਆਂ ਦਾ ਸ਼ੌਂਕ ਹੈ ਨੀ, ਨਾ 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 ਨਾ। ਤੈਨੂੰ ਕਾ ਲੱਗਦਾ ਹੈ ਤੂੰ ਉੱਡ ਜਾਏਗੀ ਨਕਲੀ।
ਓਏ ਐਂ channi ਬਣਿਆ, ਇੱਕ ਮਿੰਟ ਆਈ ਉਧਰ ਆਈ।
ਆ ਜਾ ਆ ਜਾ, ਘੋੜੀਆਂ ਦੇਖ ਲਿਆ ਬਸ।
ਓਏ ਨਹੀਂ ਗਮਾ ਪੁੱਛ।
ਵਾਹਿਗੁਰੂ। ਮਾਇਰਾ ਹਾਏ, ਆਦੇ ਆਂਟੀਆਂ ਬੈਠੀਆਂ। ਆ ਜਾਓ, ਆਂਟੀਆਂ ਕੋਲ ਗੱਲ ਕਰ ਲਓ। ਸਤਿ ਸ੍ਰੀ ਅਕਾਲ ਬੁਲਾਓ। ਗੋਦੀ 'ਚ ਬਹਿ ਜਾਓ। ਹਾਂ ਚਲੋ ਗੋਦੀ 'ਚ ਬੈਠੋ। ਹਾਂ ਚਲੋ ਸਿਰ ਬਵਾ ਲਓ।
ਓਏ ਉਹ ਗਾਣੇ ਤੇ ਬਣਾਈਏ, ਫੱਕਰਾਂ ਦੀ ਜ਼ਿੰਦਗੀ ਦੀ ਕੋਈ ਗੱਲ ਦਾ ਛੜਿਆ ਵੀ ਲੱਗੀ ਉਹ ਬਣਾਈਏ, ਉਹੀ ਬਹਿ ਕੇ ਨਾਲ ਫੱਕਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਾ।
ਕਿਹੜੀ? ਬਹਿ ਜਾ। ਹਾਏ ਮੇਰਾ ਪੁੱਤ ਦੇਖੀ ਗੋਦੀ 'ਚ ਬੈਠਾ ਆਂਟੀ ਦੀ, ਹਨਾ?
ਓਏ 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 ਮਾਰਿਆ ਆ ਜਾ।
ਆਪ ਹੀ ਗੱਲ ਆ ਤੂੰ,
ਕਿਹੜਾ ਹੀ ਕੰਮ ਬਸ ਨਿਆਰੇ ਦੇ ਛੇਲੀ ਤਾਂ ਕੋਈ ਬਣਦੀ ਨਹੀਂ ਹੈਗੀ, ਪੁਤਲੇ 'ਚ ਬਹਿ ਕੇ ਸਾਰ ਲਈਦਾ ਵੀਰੇ।
ਤੇਰਾ ਮੂੰਹ ਇਹ ਹੈ ਜਾਏ। ਸਹੇਲੀ ਤਾਂ ਦੂਰ ਦੀ ਗੱਲ ਹੈ, ਤੈਨੂੰ ਕੋਈ ਘਰੇ ਨਾ ਬਾੜੇ।
ਸਾਲਾ ਤੂੰ ਤਾਂ ਵਿਆਹ ਕਰਾ ਕੇ ਬੈਠਾ ਵੀਰੇ, ਸਾਲੇ ਦਾ ਮੈਂ ਵਿਆਹ ਕਰਾਉਣਾ।
ਚੱਲ ਕਰਾ ਲਈ ਵਿਆਹ ਭਰਾਵਾ। ਹਾਂ ਆ ਦੇਖੋ, ਚਲੋ ਤੇਰੀ ਪ੍ਰੀ ਵੈਡਿੰਗ ਸ਼ੂਟ ਕਰਾਂ।
ਅੱਛਾ, ਪੱਕੀਆਂ ਹੀ ਹੋ ਗਈਆਂ। ਚੱਲ ਇੱਧਰ ਫੋਟੋ ਖਿੱਚ ਦੇ ਐਂ ਕਰ।
ਇਹ ਦੁਕਾਨਾਂ ਲੱਗਦੀਆਂ ਜਦੋਂ ਪ੍ਰੀ ਵੈਡਿੰਗ ਵਾਲਾ ਹੁੰਦਾ ਨਾ।
ਫੋਟੋ ਖਿੱਚ ਦੋ, ਮੈਂ ਖੜੀ ਪੋਜ਼ ਬਣਾ ਕੇ।
ਇੱਕ ਮਿੰਟ। ਚਲੋ ਜੀ, ਇੱਧਰ ਇੱਕ ਹੋਰ ਜਾਨਵਰ ਸੀ, ਉਹ ਆਪਾਂ ਦੇਖੇ ਨਹੀਂ।
ਠੀਕ ਹੈ।
ਹਾਂ ਕਿਆ ਬਾਤ ਹੈ, ਖਰਗੋਸ਼।
ਕੱਢ ਨਾ ਦਿਓ ਬਾਹਰ।
ਚਲੋ ਇਹ ਦੰਦੀ ਮਾਰਦੇ ਆ।
ਨਹੀਂ, ਉਹ ਕਹਿੰਦੀ ਬੱਚਾ।
ਆ ਦੇਖ ਬੱਚਾ ਕਿੰਨਾ ਘੈਂਟ ਖਰਗੋਸ਼ ਦਾ। ਵਾਹ ਕਿੰਨੇ ਪਿਆਰੇ ਆ। ਤੇ ਲੈ ਉਹਨਾਂ ਚ ਰਹਿੰਦੇ ਆ ਨਾ, ਇਹਨੇ ਆਪਣੇ ਘਰ ਬਣਾਏ ਵੇ ਖੁੱਡਾਂ।
ਹੂੰ।
ਚੱਲੀਏ ਫਿਰ, ਆ ਜਾਓ।
ਉਹ ਇੱਧਰ ਕੀ ਹੈ ਇਹ?
ਚਲੋ। ਸ਼ੁਤਰ ਮੁਰਗ ਹੈ,
ਛਤਰ ਨਹੀਂ ਹੈਗਾ ਇਹ।
ਪਤਾ ਨਹੀਂ ਕਿਹੜੇ ਆ।
ਹਾਂ
ਲਓ ਜੀ,
ਆਉਂਗਾ।
ਪੂੰਡ ਆਸ਼ਕ। ਹਾਂ, ਮੇਰਾ ਬਾਊ ਕਿੰਨੇ ਹਨਾ। ਹਾਂ ਹੋਏ, ਉਹਦੀ ਚੁੰਝ ਕਹੀ ਜੀ ਹੈ।
ਖਰਗੋਸ਼ ਖਰਗੋਸ਼।
ਉਹ ਬੱਚੇ ਹੋਣੇ।
ਫੋਟੋ ਖਿੱਚਣੀ ਸੀ, ਇੱਕ ਫੋਟੋ ਨਹੀਂ ਖਿੱਚੀ।
ਲਓ ਜੀ, ਆ ਜਾਓ,
ਮੈਂ ਚਾਬੀ ਲੱਗੀ ਸੀ ਗੱਡੀ ਚਲਾਣੀ।
ਚਲੋ ਫਿਰ।
ਨਾ ਆ ਜਾ ਮਾਰਾ ਇੱਧਰ।
ਕਲਰ ਟਾਇਰਾਂ 'ਚ
ਆਉਣੇ ਆਉਣੇ ਆਉਣੇ। ਬੇਲ ਪੱਤਰ ਇਹਨਾਂ ਦਾ ਜੂਸ ਪੀਤਾ ਕਦੀ?
ਕਿਹੜਾ?
ਹੂੰ।
ਬੇਲ ਪੱਤਰਾਂ ਦਾ ਬਹੁਤ ਸਵਾਦ ਹੁੰਦਾ।
ਮੈਂ ਨਹੀਂ ਕਦੇ ਵੀ।
ਬਹੁਤ ਸਵਾਦ ਹੁੰਦਾ ਬੇਲ ਪੱਤਰ।
ਸਿਹਤ ਲਈ ਵੀ ਵਧੀਆ ਹੁੰਦਾ ਬੇਲ ਪੱਤਰ।
ਹਾਂ, ਮੰਮੀ ਬਣਾਉਂਦੀ ਹੁੰਦੀ ਸੀ ਹੱਥ ਨਾਲ ਹੀ। ਮੰਮੀ ਫਿਰ ਉਹਦਾ ਜੂਸ ਬਣਾਉਂਦੀ ਹੁੰਦੀ।
ਬਾਬੀ ਮਰੂਤੀ ਦੇਖ, ਬੈਠ ਮੜੇ ਆ।
ਚਲੋ ਠੀਕ ਠੀਕ ਹੈ ਬਾਬਾ ਜੀ, ਚੰਗਾ ਜੀ,
ਬਾਕੀ ਕਿੱਥੇ ਨੇ?
ਮੈਨੂੰ ਲੱਗਦਾ ਸੱਚ ਮੇਰੇ ਤਾਂ ਮਰੂਤੀ ਚੱਲ ਰਹੇ।
ਬਾਕੀ ਕਿੱਥੇ ਨੇ?
ਚੱਲੀਏ।
ਓਏ ਉਹ ਕਿੱਥੇ ਨੇ ਬਾਕੀ? ਬਾਕੀ ਉਹ ਹੈ ਉਹ ਬਾਬੀ ਬਾਕੀ
ਚਲੋ ਚਲੋ।
ਉੱਤੀ ਕਿਉਂ ਖੜੀ?
ਅਮਾਇਰਾ, ਤੂੰ ਵੀ ਆ ਜਾ ਹੁਣ, ਚੱਲੀਏ, ਬਾਏ।
ਓਏ ਥੋੜੇ ਬਾਕੀ ਉਹ ਹੈ
ਚਲੋ ਠੀਕ ਆ। ਕੁੜੀ ਮਾਰੀ ਕਹਿੰਦੀ ਮੈਂ ਨਹੀਂ ਜਾਣਾ।
ਮੇਰੀ ਇੱਕ ਦੀ ਫੋਟੋ ਖਿੱਚੀ ਸੀ।
ਹਾਏ, ਦਾਦੂ ਗਈ, ਦਾਦੂ ਗਈ। ਪਾਪਾ ਦੇਖਿਆ, ਭੱਜ ਗਿਆ। ਦੇਖੋ ਕਬੂਤਰ, ਕਿੰਨੇ ਪਿਆਰੇ ਪਿਆਰੇ ਕਬੂਤਰ। ਮੁਰਗੇ, ਵਾਓ, ਕਿੰਨਾ ਪਿਆਰਾ ਹੈ। ਕਿੰਨੀ ਤਰ੍ਹਾਂ ਦੇ ਮੁਰਗੇ ਹੋਏ। ਉਹ ਦੇਖੋ ਕਿਹੋ ਜਿਹਾ ਮੁਰਗਾ। ਹੂੰ। ਆਂਡੇ ਦਿੱਤੇ ਹੋਏ ਦੇਸੀ ਤੇ ਸ਼ੁਤਰ ਮੁਰਗਾ ਮੈਨੂੰ ਲੱਗਦਾ। ਲੋ ਜੀ, ਇਹ ਬੰਦਾ ਕਬੂਤਰਾਂ ਵਾਲਾ, ਪੂਰੀ ਨੌਲੇਜ ਹੈ ਇਹਨੂੰ। ਦੱਸ ਕਿਹੜੇ ਕਿਹੜੇ ਆ?
ਵੀਰੇ, ਜਿਹੜਾ ਆ ਬੈਠਾ ਪੂੰਛ ਵਾਲਾ,
ਹਾਂ
ਲੱਗਾ।
ਇਹ ਲੱਕਾ ਹੈ ਵੀਰੇ।
ਹਾਂ,
ਠੀਕ ਹੈ ਜੀ, ਆਹ ਸਿੰਪਲ ਆ।
ਠੀਕ ਹੈ।
ਠੀਕ ਆ, ਉਹ ਜਿਹੜਾ ਬੈਠਾ ਉਹ ਲੱਠੇ ਦੇ ਮੌਜੇ ਬਚੇ ਨੇ।
ਮੋਜੇ ਬੱਚੇ।
ਕਿਹੜੇ ਮੋਜੇ ਬੱਚੇ? ਕਿਹੜੇ ਛੋਟੀ ਚੁੰਝਾਂ ਵਾਲੇ ਆ ਉਹ।
ਮੌਜੇ ਵਾਲੇ ਨੇ, ਉਹਨਾਂ ਪੈਰ ਦੇ ਦੇਖੋ ਫੰਗ ਨੇ।
ਲੋ ਜੀ, ਕੁੰਡੀਆਂ ਦੇ ਸਿੰਗ ਫਸ ਗਏ, ਦੋਨੋਂ ਕਬੂਤਰਬਾਜ਼ ਐ।
ਨੰਬਰ 2 ਤੇ ਆ ਜਿਹੜਾ ਬੈਠਾ ਜੀ, ਆਹ ਜੀ, ਇਹ
ਹੂੰ।
ਹਾਂ, ਕਿਹੜਾ ਮਕੋਆ ਡੱਬਾ ਲੱਠਾ ਮਾਰੂ ਥੱਪੜ।
ਲੱਠਾ ਕਬੂਤਰ ਹੈ ਜੀ। ਆਹ ਜੀ। ਹੋਰ ਕੁਛ ਥੱਪੜ ਨਾ ਗਾਲੀ ਲੱਠਾ ਉਹ ਕਿਸੇ ਹੋਰ ਨੂੰ ਨਾ ਕਹਿ ਦੀ।
ਲੱਠੇ ਕੀ ਪਛਾਣ ਦੇਖ ਲੈ ਪਹਿਲਾਂ ਕਿਆ ਚੀਜ਼ ਹੁੰਦੀ ਆ।
ਤੇ ਨੰਬਰ 2 ਤੇ ਵੀਰੇ ਆ ਜਿਹੜਾ ਦੂਆ ਬੈਠਾ ਲਾਹ ਰੱਖਾਂ ਵਾਲਾ ਵੀਰੇ,
ਉਹ ਯਾਰ ਲੱਠਾ ਗਾ।
ਉਹ ਤੁਸੀਂ ਲੜ ਨਾ ਪਿਓ ਭਰਾ।
ਇਹ ਸਿਰਾ ਗੱਲਬਾਤ ਮੇਰਾ ਵੀਰੇ ਮਾਝਾ ਬੋਦੀ ਵਾਲਾ ਤਿੰਨ ਚੀਜ਼ਾਂ ਚਾਰੇ
ਅੰਦਰ ਬਹਿ ਉਹਦੇ ਬੱਚੇ ਬੈਠੇ ਸੁਰਖਾ ਬੱਚਾ ਬੈਠਾ ਛੋਟਾ ਜਿਹਾ।
ਸੁਰਖਾ ਬੱਚਾ ਬੈਠਾ। ਇਹ ਕਬੂਤਰਾਂ ਦੀਆਂ ਨਿਸ਼ਾਨੀਆਂ ਦੱਸਦੇ ਦੱਸਦੇ ਲੜ ਨਾ ਪੈਣ। ਤੇ ਇੱਧਰ ਸਾਡੇ ਦਵਿੰਦਰ ਜੀ, ਇਹ ਇੱਥੇ ਮੈਨੇਜਰ ਜੀ ਨੇ। ਹਾਂ ਦਵਿੰਦਰ ਜੀ, ਉਰੇ ਆਓ। ਇੱਥੇ ਆਪਣਾ ਜੇ ਕਿਸੇ ਨੇ ਪ੍ਰੀ ਵੈਡਿੰਗ ਕਰਨੀ ਹੋਵੇ ਤਾਂ ਕਿਆ ਖਰਚਾ?
ਆਪਣਾ 7000 ਰੁਪਏ ਰੇਟ ਆ ਵੀਰ।
ਇੱਕ ਦਿਨ ਦਾ?
ਹਾਂਜੀ।
ਉਹਦੇ ਵਿੱਚ ਕੀ ਕੀ?
ਉਹਦੇ 'ਚ ਬੁਲਟ, ਟਰੈਕਟਰ, ਘੋੜੀਆਂ, ਖੁੰਡਾ, ਚਾਦਰਾ, ਪੱਖੀ, ਕੈਂਠਾ, ਰੂਮ ਵਗੈਰਾ ਸਾਰਾ ਕੁਝ ਵਿੱਚ ਦਿੰਦੇ ਵੀਰੇ ਆਪਾਂ।
ਖਾਣਾ ਪੀਣਾ ਅਲੱਗ ਆ।
ਖਾਣਾ ਪੀਣਾ ਅਲੱਗ ਹੈ।
ਤੇ ਮਿੱਤਰੋ, ਕੰਟੈਕਟ ਨੰਬਰ ਡਿਸਕ੍ਰਿਪਸ਼ਨ 'ਚ ਹੈ,
ਆਪਣਾ ਦਿੱਤਾ ਹੋਇਆ।
ਜਈ ਸਾਹਿਬ ਨਹੀਂ ਆਏ।
ਕਾਲ ਕਰਕੇ ਜ਼ਰੂਰ ਵਿਜ਼ਿਟ ਕਰੋ। ਚਲੋ
ਘੋੜੀਆਂ ਕਿੱਥੇ ਨੇ ਬਾਬੇ? ਤਾਂ ਇੱਕ ਵੀ ਫਲ ਵੀ ਨਹੀਂ ਵਧਿਆ ਗਿਆ।
ਲਓ ਭਾਈ, ਇਹਨੂੰ ਫੋਲੋ ਕਰ ਲਓ। ਦੇਖ ਲਓ, ਐ ਕੌਣ ਫੋਲੋ ਕਰਵਾਉਂਦਾ, ਐ ਕੌਣ ਫੋਲੋ ਕਰਵਾਉਂਦਾ ਓਏ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਆ ਜਾ ਇੱਧਰ ਨੂੰ, ਰੁਕ ਜਾ, ਹੁਣ ਹੱਥ ਨਾ ਮਾਰਦੀ, ਤੇਰਾ ਫੋਨ ਵੀ 50,000 ਦਾ। ਲਓ ਜੀ, ਮੇਰੇ ਫੋਨ ਦੀ ਬੈਟਰੀ ਲੋ ਹੋ ਗਈ ਸੀ, ਮੈਂ ਇਹਦੇ ਫੋਨ 'ਚ ਵੀਡੀਓ ਬਣਾਉਣ ਲੱਗਿਆ ਹੁਣ। ਮੈਂ ਕਿਹਾ ਵੀ ਬਲੌਗ ਪੂਰਾ ਕਰਨਾ, ਤੁਹਾਡਾ ਇੰਟਰਸਟ ਖਤਮ ਨਹੀਂ ਕਰਨਾ, ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹ ਵੀ ਤੁਹਾਨੂੰ ਦਿਖਾ ਦਈਏ। ਇਹ ਮੇਰੀ ਸਗੀ ਮਾਸੀ ਦਾ ਮੁੰਡਾ ਹੈ ਹਰਪ੍ਰੀਤ, ਤੇ ਘੈਂਟ ਬੰਦਾ ਹੈ।
ਸੱਕਾ।
ਸਗਾ।
ਆ ਸਾਡਾ ਸੱਕਾ ਭਾਣਜਾ।
ਤੇ ਹਾਂ, ਇਹ ਸਾਡਾ ਸਗਾ ਭਾਣਜਾ।
ਆ ਸਾਡਾ ਸੱਕਾ ਭਾਣਜਾ, ਇਹਨੂੰ ਫਾਲੋ ਕਰੋਗੇ ਇੰਸਟਾ ਤੇ।
ਇਹ ਸਾਡੀ ਗਿੰਦੋ ਦਾ ਮੁੰਡਾ। ਗਿੰਦੋ ਨੂੰ
ਕਿਹਦਾ ਮੁੰਡਾ? ਗਿੰਦੂ।
ਕਿਹਦਾ ਮੁੰਡਾ ਤੂੰ?
ਗਿੰਦੂ।
ਕਿਹਦਾ ਮੁੰਡਾ?
ਡਿੰਡੋ।
ਦਿੰਦੋ। ਇੱਥੇ ਉਧਰ ਨੂੰ ਚੱਲਦੇ ਆ ਜਾ। ਇੱਥੇ ਜਿਵੇਂ ਕਿਸੇ ਨੇ ਰੁਕਣਾ ਹੁੰਦਾ ਹੈ ਨਾ।
ਤੈਨੂੰ ਇੱਧਰ ਨੂੰ ਮੋਬਾਈਲ ਨਾ ਕੋਈ।
ਠੀਕ ਹੈ। ਤੇ ਲਓ ਮਿੱਤਰੋ, ਇਹ ਚੀਜ਼ਾਂ ਰਹਿਣ ਨੂੰ ਬਣਾਈਆਂ ਹੋਈਆਂ ਨੇ, ਜਿਵੇਂ ਮੰਨ ਲਓ ਵੀ ਇੱਥੇ ਪ੍ਰੀ ਵੈਡਿੰਗ ਵਾਲੇ ਆਉਂਦੇ ਆ, ਉਹ ਕਮਰਾ ਰੂਮ ਵਗੈਰਾ ਲੈ ਸਕਦੇ ਆ ਨਾ ਟੂਰਿਸਟ, ਜਿਵੇਂ ਰਹਿਣ ਲਈ। ਤੇ ਬਹੁਤ ਸੋਹਣਾ ਇਤਿਹਾਸਿਕ ਵੀ, ਦੇਖੋ ਬਾਬਾ ਬਚਿੱਤਰ ਸਿੰਘ ਤੇ ਕੰਗਾਰੂ, ਕਿਆ ਬਾਤ ਹੈ। ਇਹ ਛੋਟੇ ਸਾਹਿਬਜ਼ਾਦੇ ਬਣਾਏ ਹੋਏ ਆ, ਮਤਲਬ ਇੱਕ ਹਨਾ ਟੁੱਟ ਗਈ ਸਟੈਚੂ ਤਾਂ ਕਰਕੇ ਹਟਾਈ ਹੋਈ ਹੈ। ਇਹ ਛੋਟੇ ਸਾਹਿਬਜ਼ਾਦਿਆਂ ਦੀ ਲੱਗਦੀ ਹੈ ਮੈਨੂੰ। ਲਓ ਵੀ ਇੱਧਰ ਹੈਗੀਆਂ ਘੋੜੀਆਂ,
ਭਾਬੀ ਬੱਕਰੀ ਬਣ ਗਈ।
ਧਿਆਨ ਨਾਲ ਊਂਠ ਵੀ ਹੈ ਹਨਾ, ਊਂਠ ਵੀ ਹੈ, ਘੋੜੀਆਂ ਵੀ ਹੈ ਤੇ ਗਾਵਾਂ ਮੱਝਾਂ ਵੀ ਆ। ਦੇਖੋ ਬੱਚੇ ਡਰਦੇ ਆ ਬੱਚੇ,
ਓਏ, ਮੇਰਾ ਸ਼ਾਲ ਤੇ ਉੱਥੇ ਉੱਦਾਂ ਹੀ ਛੱਡਿਆ ਤੁਸੀਂ ਗੱਡੀ ਕੋਲ।
ਮੈਨੂੰ ਕਿਆ ਪਤਾ। ਆ ਦੇਖੋ ਊਂਠ, ਕੈਮਲ,
ਚੱਲ ਉੱਥੇ ਉੱਦਾਂ ਤਾਂ ਕੋਈ ਨਹੀਂ ਲਗਾਉਂਦਾ।
ਚੱਕ ਲਾਂਗੇ ਇੱਥੇ ਕੁਝ ਨਹੀਂ।
ਕੈਮਲ,
ਹਾਈ ਹਰਪ੍ਰੀਤ, ਤੈਨੂੰ ਦਿਖਾਈ ਇਹ ਮਾਇਰਾ ਨੂੰ।
ਓਏ ਹਾਂ।
ਊਂਠ ਕਿੰਨੇ ਬਾਊ ਮਾਇਰਾ।
ਛੋਟਾ ਤੂੰ ਦਿਖਾਈ। ਬੱਕਰੀਆਂ ਬੰਨੀਆਂ, ਉਹ ਦਿਖਾ ਦੇ।
ਲਓ ਭਾਈ, ਇੱਧਰ ਹੈਗੇ ਆ ਘੋੜੇ।
ਹਾਂ ਵੀ ਕਿਉਂ, ਮੈਂ ਅੰਦਰ ਜਾਣਾ ਯਾਰ, ਆ ਜਾ।
ਆ ਜਾ ਭਰਾਵਾ।
ਮੇਰਾ ਡਰ ਰਹੀ ਆ।
ਮੇਰਾ
ਅੱਲਾ ਨੂੰ ਘੋੜਾ ਦਿਖਾ ਕੇ ਲਈ, ਅੱਲਾ ਲੈ ਜਾ। ਫੜ।
ਚੱਲੀਏ ਇੱਥੋਂ, ਬਾਊ ਹੈ।
ਨਹੀਂ, ਇਹਨੂੰ ਘੋੜਾ ਦਿਖਾ।
ਮੇਰਾ ਕਿਆ ਬਾਊ ਹੈ, ਚੱਲੀਏ।
ਨਹੀਂ, ਪਹਿਲਾਂ ਇਹਨੂੰ ਘੋੜਾ ਦਿਖਾ, ਉਹ ਤਾਂ ਚਰਖੇ ਪਏ।
ਚਲੋ।
ਘੋੜਾ।
ਤੇ ਠੀਕ ਹੈ ਮਿੱਤਰੋ, ਮਿਲਦੇ ਆ ਨੈਕਸਟ ਵੀਡੀਓ, ਨੈਕਸਟ ਬਲੌਗ 'ਚ। ਕਿਵੇਂ ਲੱਗਿਆ ਬਲੌਗ ਅੱਜ ਦਾ, ਕਮੈਂਟ ਕਰਕੇ ਜਰੂਰ ਦੱਸਿਓ। Love you, take care.